ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਿਓ। ਤੇ ਹਾਂਜੀ, ਆਪਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਪਸ਼ਮੀਨੇ ਦੇ ਸੂਟ ਤੇ ਜਾਂ ਕਿਸੇ ਵੀ ਫੈਬਰਿਕ ਤੇ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਜ਼ਿਆਦਾਤਰ ਕਿਉਂਕਿ ਹੁਣ ਪਸ਼ਮੀਨੇ ਦੇ ਸੂਟ ਨੇ ਜਿਹੜੇ ਵਰਕ ਨੇ ਟ੍ਰੈਂਡ ਦੇ ਵਿੱਚ ਨੇਗੇ ਵਰਕ, ਕਿਉਂਕਿ ਵਿੰਟਰ ਸੀਜ਼ਨ ਹੈ, ਪਸ਼ਮੀਨੇ ਦਾ ਪਲੇਨ ਫੈਬਰਿਕ ਆਪਣੀ ਸ਼ਾਪ ਦੇ ਉੱਪਰ ਤੁਹਾਨੂੰ ਸਾਰਾ ਮਿਲ ਜੂਗਾ ਤੇ ਤੁਹਾਨੂੰ ਵਰਕ ਇਹ ਵਾਲੀ ਮਸ਼ੀਨ ਤੇ ਮਿਲੂਗਾ ਜੀ। ਜਿਹੜਾ ਤੁਸੀਂ ਪਸ਼ਮੀਨੇ ਦੇ ਸੂਟ ਤੇ ਵਰਕ ਕਰੋਗੇ, ਇਹ ਵਾਲੀ ਮਸ਼ੀਨ ਦਾ ਤੁਹਾਨੂੰ ਵਰਕ ਮਿਲੂਗਾ। ਜੇਕਰ ਤੁਸੀਂ ਕੋਈ ਨੀਡਲ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਤਾਂ ਆਪਾਂ ਸਟੈਂਡ ਦੇ ਉੱਪਰ ਇਸ ਤਰ੍ਹਾਂ ਜਿਵੇਂ ਫੈਂਡੀ ਸਿਲਕ ਦਾ ਸੂਟ ਆਪਾਂ ਜਿਹੜਾ ਰੈਡੀ ਕਰ ਰਹੇ ਹਾਂ, ਉਹ ਇਸ ਤਰ੍ਹਾਂ ਤੁਸੀਂ ਕਰਵਾ ਸਕਦੇ ਹੋ ਤਿਆਰ। ਇਹਦੇ ਵਿੱਚ ਇਸ ਤਰ੍ਹਾਂ ਆਰੀ ਦਾ ਕੰਮ ਵੀ ਹੈਗਾ। ਦੇਖੋ, ਥੋੜ੍ਹੀ ਜਿਹੀ ਧੁੱਪ ਪੈਂਦੀ ਹੈ ਇੱਧਰੋਂ, ਦਿਖਦਾ ਨਹੀਂ ਹੈਗਾ ਸਹੀ। ਇਸ ਤਰ੍ਹਾਂ ਵੀ ਤੁਸੀਂ ਸੂਟ ਨੂੰ ਤਿਆਰ ਕਰਵਾ ਸਕਦੇ ਹੋ। ਇਹ ਨੈਕ ਬਣਿਆ, ਇਹ ਮੈਂ ਕਰ ਰਹੀ ਹੈ ਸੂਟ ਤਿਆਰ ਤੇ ਆਪਾਂ ਇਹ ਵਾਲੀ ਮੋਟਰ ਵਾਲੀ ਮਸ਼ੀਨ ਤੇ ਕਰਦੇ ਹਾਂ। ਇਹ ਵਾਲਾ ਵਰਕ ਕਿਸੇ ਕਸਟਮਰ ਦਾ ਸੂਟ ਹੈਗਾ, ਹਲੇ ਰਹਿੰਦਾ, ਆਪਾਂ ਕੁਛ ਕੁ ਵਰਕ ਕਰਤਾ ਤੇ ਇਹਦੇ ਸਾਰੇ ਫਰੰਟ ਤੇ ਇਸ ਤਰ੍ਹਾਂ ਬੂਟੀ ਬਣੂਗੀ। ਲੈ ਜੀ, ਜੇ ਤੁਸੀਂ ਪਲੇਨ ਸੂਟ ਲੈਣਾ ਚਾਹੁੰਦੇ ਹੋ ਪਸ਼ਮੀਨੇ ਦੇ ਵਿੱਚ, ਸਿਲਕ ਪਸ਼ਮੀਨੇ ਦੇ ਵਿੱਚ, ਉੱਪਰ ਸਿਲਕ ਪਸ਼ਮੀਨਾ ਵੀ ਹੈ ਤੇ ਨੀਚੇ ਜਿਹੜਾ ਸਿੰਪਲ ਪਸ਼ਮੀਨਾ ਹੁੰਦਾ ਉਹ ਵੀ ਹੈ। ਤੁਸੀਂ ਆਹ ਵਾਲਾ ਹੈਗਾ ਜੀ ਬਰਬਰੀ ਪਸ਼ਮੀਨਾ, ਇਹਦੇ ਵਿੱਚ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਡਿਜ਼ਾਈਨਿੰਗ ਜਿਹੀ ਬਣੀ ਹੋਈ ਹੈ, ਇਹਨੂੰ ਬਰਬਰੀ ਪਸ਼ਮੀਨਾ ਕਹਿੰਦੇ ਨੇ। ਜੇਕਰ ਤੁਸੀਂ ਇਸ ਤਰ੍ਹਾਂ ਦੇ ਪਲੇਨ ਸੂਟ ਤੇ ਵਰਕ ਕਰਵਾਉਣਾ ਤਾਂ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ, ਵਰਕ ਆਪਣੀ ਪਸੰਦ ਦਾ ਕਰਵਾ ਸਕਦੇ ਹੋ। ਤੇ ਚਲੋ ਜੀ, ਹੁਣ ਵੱਜ ਗਏ ਨੇਗੇ ਸਵੇਰ ਦੇ 11। ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਇੱਧਰ ਲੇਟ ਆਏ ਹਾਂ, ਥੋੜ੍ਹਾ ਜਿਹਾ ਕੰਮ ਲੇਟ ਹੋ ਗਿਆ ਸੀ ਥੋੜ੍ਹਾ ਜਿਹਾ, ਕਿਉਂ ਕੁਛ ਕਿ ਅੱਜ ਆਪਾਂ ਨੂੰ ਜਮੰਦਿਆਂ ਦਾ ਵਿਆਹ ਆਇਆ ਸੀਗਾ। ਤੁਸੀਂ ਜਾਣਦੇ, ਤੁਸੀਂ ਵੀਡੀਓ ਦੇਖਦੇ ਹੋ ਜਮੰਦਿਆਂ ਦੇ ਵਿਆਹ ਦੀਆਂ ਤਿਆਰੀਆਂ, ਤੁਸੀਂ ਸਾਰੇ ਪ੍ਰੋਗਰਾਮ ਦੇਖਦੇ ਹੋ, ਤੇ ਉਹ ਵੀ ਆਪਾਂ ਨੂੰ ਅੱਜ ਕਾਰਡ ਦੇਣ ਆਏ ਸੀਗੇ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ। ਕੁਛ ਅੱਜ ਜਾਣਾ ਸੀਗਾ। ਹੁਣ ਆਪਾਂ ਵੀ ਜਮੰਦਿਆਂ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰਦੇ ਹਾਂ, ਪਰ ਆਪਾਂ ਨੂੰ ਥੋੜ੍ਹਾ ਜਿਹਾ ਲੇਟ ਹੋ ਗਏ ਕਾਰਡ ਦੇਣ ਕਣੀ, ਕਿਉਂਕਿ ਐਂ ਹੁੰਦਾ ਵੀ ਚਲੋ ਵੀ ਜੀ ਹੋਰ ਪਾਸੇ ਵੀ ਬੰਦੇ ਨੇ ਜਾਣਾ ਹੁੰਦਾ, ਪਰ ਉਹ ਵੈਸੇ ਪਤੀ ਦੀ ਚਲੋ ਉਹਨਾਂ ਦਾ ਕਿਹਾ ਹੋਇਆ ਸੀ ਬਹੁਤ ਟਾਈਮ ਤੋਂ ਵੀ ਵਿਆਹ ਹੈ, ਤੇ ਹੁਣ ਆਪਾਂ ਤਿਆਰੀਆਂ ਕਰਦੇ ਹਾਂ। ਬਾਕੀ ਆਪਣਾ ਬੁਟੀਕ ਹੈ, ਆਪਣੀ ਸ਼ਾਪ ਹੈਗੀ, ਆਪਾਂ ਸੂਟ ਸਟਿਚ ਕਰਨਾ, ਆਪਾਂ ਖੁਦ ਕਰਨਾ ਹੈਗਾ, ਤਾਂ ਕਰਕੇ ਆਪਣੀ ਤਿਆਰੀ ਨੂੰ ਕੋਈ ਟਾਈਮ ਨਹੀਂ ਲੱਗਦਾ ਹੈਗਾ। ਤੇ ਮੈਂ ਇੱਕ ਕਰ ਰਹੀ ਹਾਂ ਆਪਣਾ ਸੂਟ ਵਰਕ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਹੈਗਾ ਬਾਹਰ ਔਰੇਂਜ ਕਲਰ ਦਾ ਫੈਂਡੀ ਸਿਲਕ ਦੇ ਵਿੱਚ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਤਿਆਰ ਕਰਾਉਣਾ, ਜੇ ਤੁਸੀਂ ਸਿੱਪੀ ਮੋਤੀ ਦਬਕੇ ਦਾ ਇਸ ਤਰ੍ਹਾਂ ਦਾ ਕੰਮ ਕਰਵਾਉਣਾ, ਉਹ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ। ਜੇਕਰ ਤੁਸੀਂ ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਆਪਾਂ ਤੁਹਾਨੂੰ ਦੱਸਿਆ ਵੀ ਜਿਹੜਾ ਆਪਣਾ ਵਰਕ ਹੈ ਮਸ਼ੀਨ ਦਾ, ਇਹ ਵਾਲੀ ਮਸ਼ੀਨ ਤੇ ਹੋਊਗਾ। ਤੁਸੀਂ ਇਸ ਤਰ੍ਹਾਂ ਦੇ ਪਸ਼ਮੀਨੇ ਦੇ ਸੂਟ ਹੈ ਜਿਹੜੇ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋ। ਤੇ ਹੈਂਡ ਵਰਕ, ਨੀਡਲ ਵਰਕ, ਅੰਕੁਰ ਦੀ ਗੁੱਟੀ ਨਾਲ ਜੇ ਕੋਈ ਬਸ ਸਿੱਪੀ ਮੋਤੀ ਦਬਕੇ ਦਾ ਕੰਮ ਕਰਵਾਉਣਾ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਲੋ ਜੀ, ਕਾਰਡ ਤਾਂ ਪਹੁੰਚ ਗਿਆ ਤੇ ਅੱਜ ਪੂਰਾ ਪਰਿਵਾਰ ਸੱਦਾ ਦੇਣ ਆਇਆ ਆਪਾਂ ਨੂੰ।
ਮੈਂ ਕਿਹਾ ਜਾਇਓ ਨਹੀਂ।
ਬੁੱਧ ਬਣਾ ਥੋੜਾ ਜਿਹਾ।
ਕਿਹਾ ਤੀ ਮੈਂ ਮਹਾਂ
ਬਸ ਚਾਹ
ਦੂਜੀਆਂ ਭੂਆ ਕੋਲ ਜਾਏ।
ਦੂਜੇ ਭੂਆ ਕੋਲੇ ਵੀ ਜਾਣਾ।
ਹੋਰ ਜਾਣੇ ਉਹ ਸੁਖਣਾ।
ਹੋਰ ਆਂਟੀ ਹੋਰਾਂ ਨੂੰ ਟਾਈਮ ਨਹੀਂ ਲੱਗਿਆ ਪਹਿਲਾਂ ਆਉਣ ਦਾ ਬਸ।
ਹੋਰ।
ਇੱਕ ਮਾਂ ਬੇਅੰਤ ਉਹ ਕਹਿੰਦੀ ਵੀ ਟਾਈਮ ਘੱਟ ਹੈਗਾ, ਹਾਂ, ਵੀ ਇਕੱਲੇ
ਫਿਰ ਘਰ ਵੀ ਸਵਾਰਨਾ।
ਹੁਣ ਸਾਰੇ ਕਿਤੇ ਆਪ ਹੀ ਕਾਰਡ ਵੰਡੇ ਨੇ, ਆਪ ਭਾਜੀ ਵੰਡੀ ਹੈ।
ਹੋਰ।
ਇਸ ਕਰਕੇ ਪਹਿਲਾਂ ਭਾਜੀ ਵੰਡੀ ਹੈ ਵੀ ਫਿਰ ਬਾਅਦ
ਹੋਰ
ਨਾ ਕਰਦੀ ਹੁਣ ਤਾਂ ਐਵੇਂ ਹੀ ਅਗਲਾ ਕਰ ਲੈਂਦਾ ਹੈਗਾ।
ਸਾਰੇ ਬੰਦੇ ਨੂੰ ਔਖਾ ਹੋ ਜਾਂਦਾ ਹੈ।
ਚਲ ਇਹ ਤਾਂ ਪਤੀ ਦੀ ਵੀ ਕਾਰਡ ਜਾਣਾ, ਆਪਾਂ ਜਾਂਦੇ ਆਉਂਦੇ ਉਧਰ, ਫੇਰ ਵੀ ਚਲ ਐ ਹੋ ਜਾਂਦਾ ਹਨਾ ਆਪਾਂ ਨੂੰ।
ਸਾਰਿਆਂ ਨੇ ਆਉਣਾ ਵਿਆਹ, ਠੀਕ ਹੈ।
ਨਾ ਕੋਈ ਨਾ।
ਹੋਰ ਸੁਖਣਾ ਸਾਰੇ ਆਵਾਂਗੇ ਭਾਈ।
ਹੋਰ।
ਹਾਂ।
ਹੁਣ ਤਾਂ ਜਿਹੜੇ ਨੇ ਰਹਿਣਾ ਤੇ ਉਹ ਵੀ ਆਵਾਂਗੇ।
ਰਹਿਣਾ
ਸਾਨੂੰ ਤਾਂ ਇੰਨਾ ਚਾਅ ਸੀਗਾ ਵਿਆਹ ਦਾ ਵੀ।
ਅਸੀਂ ਵੀ ਤਾਂ ਇਹੀ ਕਹੇ ਤੋਂ ਆਉਂਦੇ ਹੁੰਦੇ ਸੀ, ਐਂ ਕੀ।
ਤੇ ਮੈਂ ਕਿਹਾ, ਮੈਂ ਕਿਹਾ ਤੁਸੀਂ ਤਾਂ ਤਿਆਰੀ ਕਰ ਲਓ, ਕੁੜੀ ਖਾਤਰ ਤਿਆਰੀ ਕਰ, ਸਿਆਣਾ ਬੰਦਾ ਅਗਲਾ ਦਿਨ ਵਗ ਜਾਂਦਾ ਹੈ। ਕਹਿੰਦੀ
ਉਹ ਪਤਾ ਹੀ ਹੈ।
ਅਸੀਂ ਪਹਿਲਾਂ ਕਾਰਡ ਉਡੀਕਦੇ
ਆਪਣਾ ਕਿਹੜਾ ਗੁੱਸਾ ਸੀ।
ਨਾ ਨਾ।
ਇੱਕ ਆਂਟੀ ਦੀ ਆਪਦੀ ਸਿਹਤ ਨਹੀਂ ਠੀਕ ਸੀ ਪਹਿਲਾਂ।
ਹਾਂ, ਹੋ ਜਾਂਦਾ ਕੁਛ ਇਕੱਲੇ ਕਰਕੇ, ਕੁਛ ਆਪਾਂ ਨੂੰ ਨਹੀਂ ਹੋ ਜਾਂਦਾ।
ਬਾਕੀ ਫਿਰ ਮਠਿਆਈ ਆਉਂਦੀ ਆ, ਉਹ ਵੰਡਣੀ ਆ ਨਾਲ ਹੀ ਫਿਰ।
ਹਾਂ।
ਪਰਸੋਂ ਚੌਥੇ ਲੱਗੇ ਸੀ।
ਅੱਛਾ, ਅੱਛਾ। ਹਾਂਜੀ, ਤੇ ਕਾਰਡ ਦੇ ਕੇ ਗਏ ਸੀ ਉਦੋਂ ਹੀ, ਮੈਂ ਤਾਂ ਦੁਕਾਨ 'ਚ ਸੀਗੀ, ਮੈਂ ਨੂੰ ਦੱਸਿਆ ਕਿ ਮਹਾ ਮੈਂ ਕੋ ਕਾਰਡ ਆ ਗਿਆ ਵਿਆਹ ਦਾ। ਕਹੇ ਫਿਰ ਐਂ ਦੱਸ ਕਿਹਨੂੰ ਕਿਹਨੂੰ ਕਹਿ ਕੇ ਗਏ ਨੇ? ਮੈਂ ਕਿਹਾ ਕਿਸੇ ਨੂੰ ਨਹੀਂ, ਕੱਲਾ ਮੈਂ ਕਾਰਡ ਦੇ
ਜਦੋਂ ਕਾਰਡ ਆ ਗਿਆ ਫਿਰ ਉਹ ਦੱਸਦੀ ਹੁੰਦਾ।
ਉਹਨੂੰ ਕਹਿਣਾ ਚਾਹੀਦਾ ਸਾਰੇ ਆਓ।
ਹਾਂ, ਨਹੀਂ, ਜੇ ਦੀਦੀ ਕਿਹਾ ਹੋਇਆ ਹੁੰਦਾ ਫਿਰ ਤਾਂ ਅਗਲਾ ਕਹਿੰਦਾ ਹੈ ਨਾ, ਪਰ ਉਹ ਜਦ ਭੁੱਲ ਭੱਲ ਗਿਆ।
ਕੌਣ?
ਕਹਿੰਦੀ ਕਹਿ ਗਿਆ। ਅੱਛਾ। ਜਦ ਉਹ ਭੁੱਲ ਗਿਆ ਫਿਰ।
ਭੁੱਲ ਗਿਆ, ਤਾਂ ਗੱਲਾਂ 'ਚ ਲੱਗ ਗਿਆ, ਤੇ ਤਾਏ ਨਾਲ ਲੱਗ ਜਾਈਏ।
ਲੈ ਦੱਸ। ਉਧਰ ਕੀ?
ਹਾਂ, ਨਾ ਕਿਹਾ, ਉਹਨਾਂ ਨੇ ਸਾਨੂੰ ਦੱਸਿਆ। ਕਹਿੰਦੇ ਵੀ ਆਏ ਤੇ ਕੱਲ ਕੋਲ ਸਾਰੇ ਚੱਲਾਂਗੇ, ਮੈਂ ਕਿਹਾ ਹੁਣ ਤਾਂ ਕਹਿ ਕੇ ਕਹਿੰਦੇ ਤੇਰੇ ਤਾਂ ਦੂਰ ਰਿਸ਼ਤੇਦਾਰੀ ਹੈ। ਮੈਂ ਕਿਹਾ ਨਾ ਜਾਊਂਗੀ ਤਾਂ ਜ਼ਰੂਰ, ਕਾਰਡ ਆ ਗਿਆ। ਮੈਂ ਕਿਹਾ ਮੈਂ ਇਹਨੂੰ ਮਗਰੋਂ ਲਾਂਭਾ ਦੂੰ, ਹਜੇ ਮੈਂ ਢਿੱਡ ਚ ਆਈ ਤੀ, ਮੈਂ ਕਿਹਾ ਮਗਰੋਂ ਲਾਂਭਾ ਦੂੰ।
ਉਹ ਬਸ ਉਹ।
ਅਸੀਂ ਲਾਂਭਾ ਦੇਣ ਹੀ ਨਹੀਂ ਦਿੰਦੇ।
ਹੈਂ?
ਅਸੀਂ ਲਾਂਭਾ ਨਹੀਂ।
ਨਾ, ਇਹਨੂੰ ਨਹੀਂ ਦਿੰਦੀ, ਗੇਲੇ ਨੂੰ ਦਿੰਦੀ ਲਾਂਭਾ।
ਅੱਛਾ।
ਹਾਂ, ਇਹ ਤਾਂ ਕੀ ਕਰੇ? ਮੈਂ ਤੇਰੀ ਮਾਸੀ ਭਾਈ ਕਹਿ ਕੇ ਭੇਜਿਆ ਨਾ, ਕਹਿੰਦੀ ਉਹ ਟਾਈਮ ਲੱਗਾ, ਕਿਸੇ ਪਾਸੇ ਨਹੀਂ ਜਾਇਆ ਗਿਆ, ਵੀ ਦਿਨ ਥੋੜੇ ਤੇ ਇੱਕ ਤਾਂ ਇਕੱਲੇ ਜਾਣੇ ਹੋ ਗਏ ਮਾਂ ਪੁੱਤ। ਕਹਿੰਦੀ ਉਹ ਤੇ ਲਾਂਭਾ ਦਵਾਉਣਾ ਹੁੰਦਾ ਇੱਕ ਬਸ ਤੇ ਬਸ। ਉਹਨੂੰ ਕਹਿੰਦੀ ਗੇਲੇ।
ਚਲੋ, ਵੀ ਮੁੱਕ ਗਿਆ।
ਚੱਲ ਕੋਈ ਨਾ, ਇਹ ਤਾਂ ਭੁੱਲ ਵਿਆਹ ਸ਼ਾਦੀਆਂ 'ਚ ਹੋ ਹੀ ਜਾਂਦੀ ਹੈ।
ਐ ਸਭ ਹੈ।
ਉਹ ਕਹਿਣ ਗਈ ਹੋਈ ਹੈ।
ਹਾਂ।
ਆ ਚਾਹ ਦੇ ਪਾਣੀ ਦਾ, ਹੈ ਨਾ?
ਬਸ ਚਾਹ ਪੀ ਕੇ ਤੁਰੇ।
ਵਿਹਲੇ ਹੀ ਅਸੀਂ।
ਲਓ ਜੀ, ਹੁਣ ਸ਼ਾਮ ਦਾ ਟਾਈਮ ਹੋ ਗਿਆ, ਆ ਗਏ ਆਪਾਂ ਆਪਣੀ ਬੁਟੀਕ ਤੇ, ਕਰਦੇ ਹਾਂ ਹੁਣ ਸ਼ੁਰੂ ਆਪਾਂ। ਮਹਿਕ ਲੱਗੀ ਆ ਸੂਟ ਕੱਢਣ ਆਪਦਾ। ਮਹਿਕ ਕਹਿੰਦੀ ਮੈਂ ਵੀ ਸੂਟ ਪਾਉਣਾ ਹੈ ਵਿਆਹ ਨੂੰ। ਮੈਂ ਕਿਹਾ ਭਾਈ ਕਢਾਈ ਕਰ ਲੈ ਫਿਰ ਆਪਦਾ, ਬੜਾ ਬੈਠ ਸੂਟ ਤੇ, ਸਕੂਲੋਂ ਆ ਕੇ ਕੱਢ ਲੈ। ਰੋਜ਼ ਦੀ ਘੰਟਾ ਘੰਟਾ ਲਾਵੇਂਗੀ ਤਾਂ ਸੂਟ ਵਰਕ ਹੋ ਜੂਗਾ, ਨਾਲੇ ਸਿੱਖ ਜਾਏਂਗੀ, ਨਾਲੇ ਤੇਰਾ ਆਪਦਾ ਚਾਹੇ ਸਹੀ ਕੱਢ ਚਾਹੇ ਗਲਤ ਕੱਢ। ਚਲੋ ਐਂ ਆ ਵੀ ਵਧੀਆ ਬਣਾ ਲਿਆ। ਗਲਾ ਇਹਨੂੰ ਮੈਂ ਕਰਕੇ ਦੇਤਾ ਤੇ ਬਾਕੀ ਜਿਹੜੀਆਂ ਬੂਟੀਆਂ ਵਿੱਚ ਬਣਾਉਣੀਆਂ ਨੇ, ਮੋਤੀ ਲਾਉਣੇ, ਉਹ ਸਾਰਾ ਆਪਣੇ ਆਪ ਹੀ ਤਿਆਰ ਕਰੂਗੀ। ਫਿਰ ਇਹਨੇ ਵਿਆਹ 'ਚ ਇਹ ਸੂਟ ਪਾਉਣਾ। ਵੈਸੇ ਤਾਂ ਇਹਨੂੰ 3-4 ਦਿਨ ਹੋ ਗਏ ਵਰਕ ਕਰਦੀ ਨੂੰ। ਚਲੋ ਐਂ ਆ ਵੀ ਹੁਣ ਬਾਹਾਂ ਰਹਿ ਗਈਆਂ ਇਕੱਲੀਆਂ, ਉਹ ਕੁਛ ਕੁ ਕੰਮ ਮੈਨੂੰ ਕਰਕੇ ਦੇਣਾ ਪਊਗਾ, ਕਿਉਂਕਿ ਜਿਹੜਾ ਆਰੀ ਨਾਲ, ਆਰੀ ਹਲੇ ਇਹਨੂੰ ਚਲਾਉਣੀ ਨਹੀਂ ਆਉਂਦੀ ਹੈਗੀ। ਬਾਕੀ ਜਿਹੜਾ ਸੂਈ ਵਾਲਾ ਕੰਮ ਆ ਉਹ ਖੁਦ ਕਰ ਲੈਂਦੀ ਹੈਗੀ।
ਕਿਉਂਕਿ ਜਦੋਂ ਐਂ ਵੀ ਆਪਦਾ ਜਿਹੋ ਜਿਹਾ ਕੰਮ ਹੁੰਦਾ ਘਰੇ, ਫਿਰ ਬੱਚੇ ਨੂੰ ਉਹੋ ਜਿਹਾ ਇੰਟਰਸਟ ਬਣ ਜਾਂਦਾ ਹੈਗਾ। ਅਤੇ ਬਾਕੀ ਮਹਿਕ ਨੂੰ ਹੈਗਾ ਇੰਟਰਸਟ ਇਹਦੇ ਕੰਮ ਦਾ, ਕਿਉਂਕਿ ਇਹ ਜਦੋਂ ਵੀ ਸਕੂਲੋਂ ਆਉਂਦੀ ਆਪਦਾ ਸਕੂਲ ਦਾ ਕੰਮ ਕਰਕੇ, ਉਸ ਤੋਂ ਬਾਅਦ ਮੇਰੇ ਕੋਲ ਦੁਕਾਨ 'ਤੇ, ਨਾਲੇ ਮੈਨੂੰ ਸਹਾਰਾ, ਮੇਰਾ ਜੀਅ ਲੱਗਦਾ, ਨਾਲੇ ਚਲੋ ਇਹ ਮਾੜਾ ਮੋਟਾ ਹੈ ਨਾ ਸਿੱਖ ਲਊਗੀ। ਬਾਕੀ ਇਹ ਕੰਮ ਆ ਜਿਹੜਾ ਸਭ ਤੋਂ ਵਧੀਆ, ਮੈਨੂੰ ਵੀ ਸ਼ੁਰੂ ਤੋਂ ਹੀ ਸ਼ੌਂਕ ਹੁੰਦਾ ਸੀ ਇਹੋ ਜਿਹੇ ਕੰਮ ਦਾ, ਇਹ ਵੀ ਸ਼ੌਂਕ ਰੱਖਦੀ ਹੈ। ਚਲੋ ਜੀ, ਅਤੇ ਹੁਣ ਆਪਾਂ ਸੂਟ ਨੂੰ ਛਾਪਦੇ ਹਾਂ ਇਹਨੂੰ। ਇਹ ਆਪਾਂ ਪਸ਼ਮੀਨੇ ਦਾ ਸੂਟ ਹੈ ਜਿਹੜਾ ਵਰਕ ਕਰਨਾ ਕਿਸੇ ਕਸਟਮਰ ਦਾ। ਟਰੇਸ ਆਪਾਂ ਦਿਨੇ ਬਣਾ ਲਿਆ ਅਤੇ ਇੱਕ ਮਹਿਕ ਮੈਨੂੰ ਟਰੇਸ ਪੇਪਰ ਨੇ ਜਿਹੜੇ ਉਹ ਵੀ ਮਹਿਕ ਬਣਾ ਕੇ ਦਿੰਦੀ, ਕਿਉਂਕਿ ਬੱਚਿਆਂ ਦੀ ਡਰਾਇੰਗ ਜਿਹੜੀ ਵਧੀਆ ਹੁੰਦੀ ਹੈਗੀ, ਪੂਰੀ ਵਧੀਆ ਪ੍ਰੋਪਰ ਸੇਮ ਬਣਾ ਦਿੰਦੀ ਹੈਗੀ ਜਿਸ ਤਰ੍ਹਾਂ ਦਾ ਮੈਂ ਇਹਨੂੰ ਡਿਜ਼ਾਇਨ ਫੋਟੋ ਫੋਨ ਦੇ ਵਿੱਚ ਦਿਖਾਉਂਦੀ ਹਾਂ। ਫਿਰ ਉਸ ਤੋਂ ਬਾਅਦ ਜਿਹੜੀ ਉਹਦੇ ਵਿੱਚ ਮੋਰੀਆਂ ਕਰਨੀਆਂ ਹੁੰਦੀਆਂ ਨੇ ਉਹ ਮੈਂ ਕਰ ਲੈਂਦੀ ਹਾਂ। ਚਲੋ ਜੀ, ਅਸੀਂ ਰਲ ਮਿਲ ਕੇ ਜਿਹੜਾ ਹੈਗਾ ਮਾਵਾਂ ਧੀਆਂ ਦਾ ਆਪਦਾ ਜਿਹੜਾ ਕਰੀ ਜਾਂਦੇ ਹਾਂ। ਅਤੇ ਚਲੋ ਜੀ, ਹੁਣ ਇਹ ਵਰਕ ਹੈ ਜਿਹੜਾ ਕੱਲ੍ਹ ਤੱਕ ਹੋ ਜਾਊਗਾ ਕੰਪਲੀਟ, ਉਸ ਤੋਂ ਬਾਅਦ ਆਪਾਂ ਇਹਨੂੰ ਸਟਿਚ ਕਰਨਾ, ਵਿਆਹ ਵੀ ਨੇੜੇ ਹੈਗਾ। ਅਤੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਸੂਟ ਲੱਗਦਾ ਇਹ, ਕਿਸ ਤਰ੍ਹਾਂ ਦਾ ਵਰਕ ਹੈ। ਇਹ ਜਿਹੜਾ ਆਪਾਂ ਫੈਂਡੀ ਸਿਲਕ ਦੇ ਉੱਪਰ ਕਰ ਰਹੇ ਹਾਂ ਤਿਆਰ, ਇਹ ਵਾਲਾ ਸੂਟ ਸਟੈਂਡ ਦੇ ਉੱਤੇ ਲਾਇਆ ਹੋਇਆ, ਕਿਉਂਕਿ ਸਟੈਂਡ ਦੇ ਉੱਤੇ ਇਕੱਠਾ ਹੋ ਜਾਂਦਾ ਨਹੀਂ, ਫਰੇਮ ਨਾਲ ਨਾ ਮੋਤੀ ਟੁੱਟ ਜਾਂਦੇ ਨੇ। ਜੇ ਆਪਾਂ ਵਾਰ-ਵਾਰ ਫਰੇਮ ਲਾਉਂਦੇ ਹਾਂ, ਫਰੇਮ ਨਾਲ ਸਹੀ ਨਹੀਂ ਲੱਗਦਾ ਜਿਹੜਾ ਮੋਤੀਆਂ ਵਾਲਾ ਕੰਮ ਕਰਦੇ ਹਾਂ। ਜਿਹੜਾ ਆਪਾਂ ਦੂਜਾ ਕਰਦੇ ਹਾਂ ਉਹ ਸਹੀ ਹੋ ਜਾਂਦਾ ਹੈ, ਐਂਕਰ ਦੀ ਗੁੱਟੀ ਵਾਲਾ। ਕਈ ਵਾਰ ਭੈਣਾਂ ਪੁੱਛਦੇ ਨੇ ਕਿ ਸਟੈਂਡ 'ਤੇ ਵਰਕ ਕਰਨਾ ਚਾਹੀਦਾ ਜਾਂ ਫਰੇਮ 'ਤੇ, ਜਿਵੇਂ ਤੁਹਾਨੂੰ ਠੀਕ ਲੱਗਦਾ ਉਸ ਤਰ੍ਹਾਂ ਹੀ ਕਰ ਸਕਦੇ ਹੋ, ਕਿਉਂਕਿ ਫਰੇਮ 'ਤੇ ਐਂ ਵੀ ਆਪਾਂ ਜਿੱਥੇ ਮਰਜ਼ੀ ਬੈਠ ਕੇ ਕਰ ਲਈਏ, ਸਟੈਂਡ 'ਤੇ ਹੁੰਦਾ ਵੀ ਆਪਾਂ ਵਾਰ-ਵਾਰ ਚੱਕਦੇ ਹਾਂ, ਧਰਦੇ ਹਾਂ, ਇਹ ਦਿੱਕਤ ਆਉਂਦੀ ਹੈਗੀ, ਕਿਉਂਕਿ ਇਹ ਇਕੱਠਾ ਵੱਡਾ ਹੁੰਦਾ ਹੈਗਾ ਸਾਰਾ, ਫਿਰ ਕੱਪੜਾ ਲੋਟ ਨਹੀਂ ਆਉਂਦਾ।
ਕਰਕੇ ਨਹੀਂ ਮੋਰੀਆਂ ਚੰਗਾ, ਡਿਜ਼ਾਈਨ ਛਾਪੇ ਪਏ ਨੇ ਦੋ ਤਿੰਨ, ਉਹ ਚ ਮੋਰੀਆਂ ਕਰੀ ਚੰਗਾ। ਮੈਨੂੰ ਇੰਚੀ ਟੇਪ ਫੜਾਈ ਕਿੱਥੇ ਹੈ?
ਮੈਂ ਕੋ ਸੂਟ ਕੱਢ ਰਹੀ ਆਪਦਾ, ਸੂਟ ਕੱਢ ਰਹੀ ਮੈਂ ਹੈ ਮੈਂ ਕੋ। ਲੋ ਜੀ, ਆਪਣੇ RK Numberdar boutique ਨੂੰ ਸਬਸਕ੍ਰਾਈਬ ਕਰ ਲਿਓ ਤੇ ਉਹ ਚੈਨਲ ਦੇ ਉੱਪਰ ਤੁਹਾਨੂੰ ਪ੍ਰੋਪਰ ਆਪਾਂ ਇਸ ਡਿਜ਼ਾਈਨ ਦੀ, ਜਦੋਂ ਆਪਾਂ ਸੂਟ ਪ੍ਰੋਪਰ ਤਿਆਰ ਹੋ ਗਿਆ, ਉਹਦੇ ਉੱਤੇ ਆਪਾਂ ਵੀਡੀਓ ਲੈ ਕੇ ਆਵਾਂਗੇ। ਇੱਕ ਸੂਟ ਆਪਾਂ ਹੋਰ ਰੈਡੀ ਕੀਤੇ, ਉਹਦੀ ਵੀ ਹਲੇ ਆਪਾਂ ਵੀਡੀਓ ਅਪਲੋਡ ਕਰਨੀ ਹੈਗੀ। ਤੇ ਵੀਡੀਓ ਦਾ ਟਾਈਮ ਬਹੁਤ ਘੱਟ ਮਿਲਦਾ ਜੀ, ਕਿਉਂਕਿ ਕੰਮ 'ਚ ਬਿਜ਼ੀ ਇੰਨਾ ਜ਼ਿਆਦਾ ਆ ਕਿ ਟਾਈਮ ਵੀ ਵੀਡੀਓ ਨੂੰ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਹੈਗਾ, ਐਡੀਟਿੰਗ ਵਗੈਰਾ ਕਰਨੀ, ਵੀਡੀਓ ਬਣਾਉਣੀ। ਤੇ ਚਲੋ ਠੀਕ ਹੈ ਜੀ, ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ।